ਅੱਜ ਜਿਹੜਾ ਕੱਲ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਆਪਣੇ ਨੈਸ਼ਨਲ ਹਾਈਵੇ ਦੇ ਉੱਪਰ ਖੰਨਾ ਦੇ ਵਿੱਚ ਹੋਈ ਸੀ ਉਹਦੇ ਰਿਗਾਰਡਿੰਗ ਜੀ ਅੱਜ ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਵੱਲੋਂ ਜਿਹੜੀ ਇੱਕ ਡੈਡੀਕੇਟਿਡ ਟੀਮ ਸੀ ਉਹਨਾਂ ਦੇ ਨਾਲ ਇੱਕ ਪੁਲਿਸ ਪ੍ਰਸ਼ਾਸਨ ਦੇ ਨਾਲ ਤੇ ਹੋਰ ਮਹਿਕਮਿਆਂ ਦੇ ਨਾਲ ਇੱਕ ਜੁਆਇੰਟ ਅਸੀਂ ਮੀਟਿੰਗ ਕੀਤੀ ਹੈ ਜੀ ਉਹਦੇ ਵਿੱਚ ਜਿਹੜਾ ਹੈਗਾ ਸਿੱਟਾ ਹੀ ਨਿਕਲਿਆ ਕਿ ਇੱਕ ਜਿਹੜੀ ਅਨਲਿਸਿਸ ਟੀਮ ਹੈ ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਵੱਲੋਂ ਇੱਕ ਡਿਪੂਟ ਕੀਤੀ ਗਈ ਹੈ ਜਿਹਦੇ ਵਿੱਚ ਜਿਹੜੇ ਕੀ ਟੈਕਨੀਕਲ ਮੈਂਬਰਸ ਹੋਣਗੇ ਜਿਹੜੇ ਮੌਕੇ ਤੇ ਜਿਹੜੇ ਤੇ ਪਹੁੰਚ ਕੇ ਸਾਰਾ ਉਹਦਾ ਜਾਇਜ਼ਾ ਲੈਣਗੇ ਉਹ ਰਿਪੋਰਟ ਉਹਨਾਂ ਨੂੰ ਉਹੀ ਕਿਹਾ ਕਿ ਜਲਦ ਤੋਂ ਜਲਦ ਰਿਪੋਰਟ ਸਬਮਿਟ ਕੀਤੀ ਜਾਵੇ ਤਾਂ ਜੋ ਕਿ ਇਹ ਤੇ ਜਿਹੜਾ ਨੈਸੈਸਰੀ ਐਕਸ਼ਨ ਹੈ ਲੋਕ ਇਤਨੂੰ ਮੁੱਕ ਰੱਖਦੇ ਹੋਏ ਉਹ ਲਿਆ ਜਾ ਸਕੇ ਅਸਲ ਲੋਕ ਬੜੇ ਪੈਨਿਕ ਨੇ ਜੀ ਰੂਮਰਸ ਵੀ ਫੈਲ ਰਹੀਆਂ ਨੇ ਕੀ ਅਪੀਲ ਕਰਨਾ ਚਾਹੁੰਦੇ ਅਪੀਲ ਇਹੀ ਆਮ ਜਨਤਾ ਨੂੰ ਇਹ ਅਪੀਲ ਹੈ ਜੀ ਕਿ ਰੂਮਰਸ ਤੇ ਤੁਸੀਂ ਧਿਆਨ ਨਾ ਦਿਓ ਆਫੀਸ਼ੀਅਲ ਅਸੀਂ ਟਾਈਮ ਟੂ ਟਾਈਮ ਜਿਹੜੀ ਅਸੀਂ ਜਿਹੜਾ ਮੀਡੀਆ ਦੇ ਮੁਖਾਤਬ ਹੋ ਰਹੇ ਉਹਦਾ ਸਿਰਫ ਪਰਪਸ ਇਹੀ ਹੈ ਕਿ ਕੋਈ ਵੀ ਤਰ੍ਹਾਂ ਦੀ ਜਿਹੜੀ ਰੂਮਰ ਮੋਂਗਲਿੰਗ ਹੈ ਉਹਨੂੰ ਰੋਕਿਆ ਜਾ ਸਕੇ ਤੇ ਇਦਾਂ ਦਾ ਜਿਹੜਾ ਕੋਈ ਵੀ ਜਿਹੜਾ ਰੂਮਰ ਹੈ ਕਿ ਤਕੋ ਤੱਕ ਜਿਹੜਾ ਹਾਲ ਹੋਣ ਦੀ ਸੰਭਾਵਨਾ ਹੈ ਜਿਹੜਾ ਸਚਾਰੂ ਖਜੂ ਸਾਰਾ ਕੰਮ ਹੈ ਬਿਲਕੁਲ ਜੀ ਟ੍ਰੈਫਿਕ ਹਲੇ ਵੀ ਨਿਰਵਿਘਨ ਚੱਲ ਰਿਹਾ ਹੈ ਉਹਦੇ ਰਿਗਾਰਡਿੰਗ ਜਿਹੜੇ ਅਸੀਂ ਡਾਇਵਰਸ਼ਨ ਨੇ ਜਿਹੜੇ ਉਹ ਦਿੱਤੇ ਹੋਏ ਨੇ ਤੇ ਡਾਇਵਰਸ਼ਨ ਦੇ ਨਾਲ ਜਿਹੜਾ ਸਾਰਾ ਟ੍ਰੈਫਿਕ ਹੈ ਕੋਈ ਵੀ ਕੰਜੈਸ਼ਨ ਨਹੀਂ ਹੈ ਤੇ ਆਮ ਵਾਂਗੂ ਟ੍ਰੈਫਿਕ ਚੱਲ ਰਿਹਾ ਹੈ ਤੇ ਜਿਹੜੀ ਨੈਸ਼ਨਲ ਹਾਈਵੇ ਆਫ ਅਥਾਰਟੀ ਆਫ ਇੰਡੀਆ ਹੈ ਉਹਨਾਂ ਵੱਲੋਂ ਜਿਹੜੀ ਟੀਮ ਕੀਤੀ ਗਈ ਹੈ ਉਹਨਾਂ ਨੂੰ ਕਿਹਾ ਕਿ 2 ਦਿਨ ਦੇ ਅੰਦਰ ਅੰਦਰ ਸਾਨੂੰ ਰਿਪੋਰਟ ਇਹ ਦਿੱਤੀ ਜਾਵੇ ਤਾਂ ਜੋ ਕਿ ਉਹ ਤੇ ਨੈਕਸਟ ਆਪਾਂ ਨੈਕਸਟ ਐਕਸ਼ਨ ਲਿਆ ਜਾ ਸਕੇ ਥੈਂਕ ਯੂ ਸਟਰੀਡੀ ਅਸੈਸਮੈਂਟ ਲਈ ਇਹ ਹੈ ਕਿ ਅਸੀਂ ਜਿਹੜੀ ਹੈ ਐਕਸਪਰਟਸ ਦੀ ਟੀਮ ਹੈ ਮੋਬਿਲਾਈਜ਼ ਕਰ ਰਹੇ ਹਾਂ ਮੰंडे ਤੱਕ ਇੱਕ ਵਾਰੀ ਦੀ ਸਟੈਬਿਲਿਟੀ ਅਨਾਲਿਸਿਸ ਕਰਕੇ ਸਾਨੂੰ ਰਿਪੋਰਟ ਦੇ ਦੇਣ। ਇਹ ਲੱਗਦਾ ਕੀ ਹੈ ਕਿ ਕਿੰਨਾ ਕੁ ਨੁਕਸਾਨ ਹੋ ਸਕਦਾ ਜਿਸ ਤਰ੍ਹਾਂ ਨਾਲ ਇਹ ਘਟਣਾ ਹੈ। ਦੇਖੋ ਨੁਕਸਾਨ ਇਹ ਹੈ ਕਿ ਇਹਦੀ ਵਿਜ਼ੂਅਲ ਇਨਸਪੈਕਸ਼ਨ 'ਚ ਜਿਹੜਾ ਥੋੜਾ ਕੰਕਰੀਟ ਹੈ ਉਹਦੀ ਥੋੜੀ ਬਰਨਟ ਹੋਇਆ ਹੈ ਇਸ ਦਾ ਸਰਫੇਸ। ਫਿਰ ਇਹਦੇ ਵਿੱਚ ਕੋਈ ਸਟੀਲ ਨੂੰ ਕੋਈ ਡੈਮੇਜ ਨਾ ਹੋਇਆ ਹੋਵੇ ਜਾਂ ਫਿਰ ਹੋਰ ਸਟੈਬਿਲਿਟੀ ਨੂੰ ਕੋਈ ਅਸਰ ਨਾ ਪਿਆ ਹੋਵੇ ਜਾਂ ਕੋਈ 베アリング ਨੂੰ ਡੈਮੇਜ ਨਾ ਹੋ ਜਾਵੇ। ਇਹ ਇੱਕ ਵਾਰੀ ਇਹ ਸ਼ਰਤਨ ਕਰਨਾ। ਦੇਖ ਕਿਤਰਾ ਨਹੀਂ ਵਾਹ ਫੱਲੇ ਨੇ ਕਿ ਇਹ ਪੁੱਲ ਤਾਂ ਨਹੀਂ ਦੇ ਸਕਦਾ ਜਾਂ ਥੱਲੇੋਂ ਟ੍ਰੇਡਾਂ ਆ ਗਿਆ ਜੀ ਕੀ ਲੱਗਦਾ ਹੁਣ ਤੱਕ ਤਾਂ ਜੀ ਦੇਖੋ ਵਿਜ਼ੂਅਲੀ ਜਿਹੜਾ ਦੇਖਿਆ ਉਹਦੇ ਵਿੱਚ ਕੋਈ ਟ੍ਰੇਡਾਂ ਤਾਂ ਜੇ ਨਹੀਂ ਦਿੱਖੀਆਂ ਪਰ ਇੱਕ ਵਾਰੀ ਇਹਦਾ ਇਨ ਡੈਪਥ ਐਨਾਲਿਸਿਸ ਕਰਨਾ ਜ਼ਰੂਰੀ ਹੈ ਕਿਉਂਕਿ ਬੀਰਿੰਗ ਦੀ ਕੰਡੀਸ਼ਨ ਸਟੀਲ ਦੀ ਕੰਡੀਸ਼ਨ ਕੀ ਉਹ ਇੱਕ ਵਾਰੀ ਦੇਖਣਾ ਜ਼ਰੂਰੀ ਹੈ ਤੇ ਉਹ ਜਿਹੜੀ ਹੈ ਉਹਦੇ ਵਾਸਤੇ ਅਸੀਂ ਜਿਹੜੀ ਟੀਮ ਅਬਲੇਜ਼ ਕਰਦੇ ਤੇ ਸੈਂਪਲਿੰਗ ਵਗੈਰਾ ਕਦੋਂ ਹੋਣੀ ਹੈ ਕਦੋਂ ਤੱਕ ਕੰਪਲੀਟ ਹੋਵੇਗੀ ਇਹ ਜੀ ਇਹ ਤਾਂ ਮੰਡੇ ਤੱਕ ਸਾਨੂੰ ਹੋਪਫੁਲੀ ਮੰਡੇ ਤੱਕ ਅਸੀਂ ਇਹਦੀ ਰਿਪੋਰਟ ਹੈ ਜਿਹੜੀ ਉਹ ਆ ਜਾਏਗੀ ਇਹ ਇਸਪੋਰ ਨੂੰ ਚਲਾਉਣਾ ਜਾਂ ਨਹੀਂ ਚਲਾਉਣਾ ਰਿਪੋਰਟ ਦੇ ਆਧਾਰ ਹੈ ਜਾਂ ਫਿਰ ਸੋਮਵਾਰ ਤੋਂ ਆ ਚਲਾਇਆ ਜਾਊਗਾ ਜੀ ਨਹੀਂ ਉਹ ਇੱਕ ਵਾਰੀ ਰਿਪੋਰਟ ਅਸੈਸ ਕਰ ਲਈ ਉਸ ਤੋਂ ਬਾਅਦ ਇਹਦਾ ਡਿਸੀਜਨ ਲਿਆ ਜਾਊਗਾ ਜੀ ਕੋਈ ਇਨ ਕੇਸ ਜ਼ਰੂਰਤ ਹੋਈ ਤਾਂ ਫਿਰ ਨਾਲ ਦੀ ਨਾਲ ਇਹ ਰਿਪੇਅਰ ਹੋਊਗੀ ਹਾਂਜੀ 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 ਰਿਪੇਅਰ ਨਾਲ ਦੀ ਨਾਲ ਤੇ ਕੋਈ ਟੈਂਪਰੇਰੀ ਹੱਲ ਕੀਤਾ ਜਾ ਰਿਹਾ ਜੀ ਟੈਂਪਰੇਰੀ ਹੱਲ ਇਹ ਹੈ ਕਿ ਜਿਹੜਾ ਇਹਦੇ ਦੋ ਡੈਕ ਨੇ ਇੱਥੇ ਤੇ ਇੱਕ ਡੈਕ ਜਿਹੜਾ ਉਹ ਥੋੜਾ ਅਫੈਕਟਡ ਹੈ ਫਾਇਰ ਦੇ ਨਾਲ ਦੂਸਰਾ ਡੈਕ ਹੈ ਜਿਹੜਾ ਉਹਦੇ ਉੱਤੇ ਕੋਈ ਇੰਪੈਕਟ ਨਹੀਂ ਸੀ ਤਾਂ ਦੂਸਰੇ ਡੈਕ ਦੇ ਨਾਲ ਜਾਂ ਫਿਰ ਨੀਚੇ ਸਰਵਿਸ ਰੋਡ ਤੋਂ ਹੈ ਜਿਹੜਾ ਕੀਤਾ ਜਾ ਹੀ ਰੇਸ ਤੇ ਕਿੰਨਾ ਏਰੀਆ ਫਿਲਹਾਲ ਜਿਹੜਾ ਬੰਦ ਕੀਤਾ ਜੀ ਉਹ ਉਹ ਅਰਾਊਂਡ 2 200 300 ਮੀਟਰ ਦਾ ਏਰੀਆ ਹੈ